ਸ਼੍ਰੋਮਣੀ ਅਕਾਲੀ ਦਲ ਬੰਗਾ ਦੇ ਵਿਧਾਇਕ ਡਾ. ਸੁਖਵਿੰਦਰ ਕੁਮਾਰ ਸੁੱਖੀ ਨੇ ਕਿਹਾ ਕਿ ਮੈਂ ਸੀਐਮ ਭਗਵੰਤ ਸਿੰਘ ਮਾਨ ਨੂੰ ਖਟਕੜ ਕਲਾਂ ਵਿਖੇ 16 ਮਾਰਚ ਦਿਨ ਸ਼ਨੀਵਾਰ ਨੂੰ ਬੰਗਾ ਲਈ ਮੈਡੀਕਲ ਕਾਲਜ ਬਣਾਉਣ ਸੰਬੰਧੀ ਮਿਲਿਆ ਸੀ ਅਤੇ ਕੱਲ੍ਹ 17 ਮਾਰਚ ਨੂੰ ਉਹਨਾਂ ਦੀ ਰਿਹਾਇਸ਼ ਤੇ ਮਿਲਿਆ ਸੀ। ਸਿਰਫ ਬੰਗਾ ਲਈ ਮੈਡੀਕਲ ਕਾਲਜ ਬਣਾਉਣ ਵਾਸਤੇ ਹੀ ਮਿਲਿਆ ਸੀ, ਨਾ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਲਈ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਹਾਂ ਅਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਰਹਾਂਗਾ।
ਇਸੇ ਬਣਿਆ ਕਿ ਤੁਸੀਂ ਕੱਲ੍ਹ ਸੀਐਮ ਸਾਹਿਬ ਨੂੰ ਮਿਲੇ, ਕੀ ਮੁੱਦੇ ਨੇ ਖਾਸ ਜੋ ਤੁਸੀਂ ਸੀਐਮ ਸਾਹਿਬ ਨੂੰ ਮਿਲ ਕੇ ਆਏ?
ਮੈਂ ਪਰਸੋਂ ਵੀ ਸੀਐਮ ਸਾਹਿਬ ਨੂੰ ਮਿਲਿਆ ਸੀ ਖਟਕੜ ਕਲਾਂ, ਔਰ ਕੱਲ੍ਹ ਮੈਂ ਉਹਨਾਂ ਨੂੰ 4 ਵਜੇ ਉਹਨਾਂ ਦੀ ਰੈਜ਼ੀਡੈਂਸ 'ਤੇ ਮਿਲਿਆ। ਮੁੱਦੇ ਤਾਂ ਨੈਚੁਰਲ ਹੈ, ਕਹਿੰਦਾ ਮਤਲਬ ਵੀ ਜੇ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜਗ੍ਹਾ 'ਤੇ ਆਏ ਆ, ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ, ਕਿਉਂਕਿ ਮਿਊਜ਼ੀਅਮ ਦਾ ਜਿਹੜਾ ਮਸਲਾ ਸੀ ਇਹ ਮੈਂ ਹੀ ਵਿਧਾਨ ਸਭਾ 'ਚ ਚੁੱਕਿਆ ਸੀ, ਕਿਉਂਕਿ 2 ਸਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਹੋ ਗਏ, 2 ਸਾਲਾਂ 'ਚ ਮੈਨੂੰ ਲੱਗਦਾ 2 ਦਿਨ ਵੀ ਨਹੀਂ ਖੁੱਲ੍ਹਿਆ ਹੋਣਾ। ਔਰ ਮੈਂ ਸੀਐਮ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਉੱਥੇ ਸਹੁੰ ਚੁੱਕੀ ਆ ਔਰ ਮਿਊਜ਼ੀਅਮ ਉਹਨੂੰ ਜੋ ਵੀ ਰੈਨੋਵੇਟ ਕਰਨਾ, ਜੋ ਵੀ ਕਰਨਾ ਕਰਕੇ ਜਲਦੀ ਇਹਨੂੰ ਲੋਕਾਂ ਦੇ ਲਈ ਖੋਲ੍ਹੋ। ਤੋ ਉਹਨਾਂ ਨੇ ਆ ਕੇ ਪਰਸੋਂ ਇਹਦਾ ਉਦਘਾਟਨ ਕੀਤਾ, ਇਹਨੂੰ ਖੋਲ੍ਹਿਆ, ਔਰ ਮੈਂ ਇਸ ਗੱਲ ਲਈ ਉਹਨਾਂ ਦਾ ਧੰਨਵਾਦ ਵੀ ਕੀਤਾ। ਔਰ ਨਾਲ ਨਾਲ ਸ਼ਾਇਦ ਜੇ ਤੁਸੀਂ ਮੀਡੀਆ ਵਾਲੇ ਉੱਤੇ ਦੇਖਦੇ ਹੋਵੋ ਤਾਂ ਮੈਂ ਸੀਐਮ ਸਾਹਿਬ ਨੂੰ ਕਿਹਾ ਸੀ ਵੀ ਸੀਐਮ ਸਾਹਿਬ, ਇੱਥੇ ਕੋਈ ਵੀ ਪੱਕਾ ਸਟਾਫ ਨਹੀਂ ਹੈ, ਨਾ ਚੌਕੀਦਾਰ ਪੱਕੇ, ਨਾ ਇੱਥੇ ਮਾਲੀ ਪੱਕੇ, ਨਾ ਕੋਈ ਹੋਰ। ਇਹ ਕਹਿੰਦਾ ਮਤਲਬ ਇੱਥੇ ਜਿਹੜਾ ਪੱਕਾ ਸਟਾਫ ਦਿੱਤਾ ਜਾਵੇ ਤਾਂ ਕਿ ਇਹਦੀ ਮੇਨਟੇਨੈਂਸ ਜਿਹੜੀ ਆ ਉਹ ਬਰਕਰਾਰ ਰਹੇ ਔਰ ਇਹ ਬਾਰ-ਬਾਰ ਬੰਦ ਕਰਨ ਦੇ ਕਿਨਾਰੇ ਨਾ ਆਵੇ। ਔਰ ਸੀਐਮ ਸਾਹਿਬ ਨੇ ਬੜੇ ਵਧੀਆ ਉਹਨਾਂ ਨੇ ਉਸੇ ਵੇਲੇ ਜਿਹੜਾ ਸੀਗਾ ਉਹਨਾਂ ਦਾ ਆਫੀਸਰ, ਉਹਨੂੰ ਡਿਊਟੀ ਲਾਈ ਵੀ ਇੱਥੇ ਜੋ ਵੀ ਸਟਾਫ ਚਾਹੀਦਾ ਉਹ ਪੂਰਾ ਕਰਕੇ ਦਿਓ। ਔਰ ਦੂਸਰੀ ਗੱਲ ਜਿਹੜੀ ਸੀ, ਕਹਿੰਦਾ ਮਤਲਬ ਮੈਂ ਸੀਐਮ ਸਾਹਿਬ ਨੂੰ ਜਿਸ ਦਿਨ, ਜੇ ਕਿਸੇ ਨੇ ਵਿਧਾਨ ਸਭਾ ਦੀ ਦੇਖੀ ਹੋਵੇ ਤਾਂ ਜਦੋਂ ਸੀਐਮ ਸਾਡਾ ਸੈਸ਼ਨ ਖਤਮ ਹੋਇਆ, ਉਸ ਤੋਂ ਬਾਅਦ 15 ਮਿੰਟ ਮੈਂ ਸੀਐਮ ਸਾਹਿਬ ਨਾਲ ਗੱਲ ਕਰਦਾ ਰਿਹਾ। ਮੈਂ ਉਹਨਾਂ ਨੂੰ ਇਸ ਗੱਲ ਲਈ ਕਨਵਿੰਸ ਕਰਾਉਂਦਾ ਰਿਹਾ ਕਿ ਇੱਕ ਮੈਡੀਕਲ ਕਾਲਜ ਖੋਲ੍ਹਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਚੰਡੀਗੜ੍ਹ ਦਾ ਪੀਜੀਆਈ ਉਹ ਨਹਿਰੂ ਸਾਹਿਬ ਦੇ ਨਾਂ 'ਤੇ ਲੱਗਿਆ ਹੈ, ਜੇ ਜਿਹੜਾ ਏਮਜ਼ ਬਠਿੰਡਾ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਨਾਂ 'ਤੇ। ਮੈਂ ਕਿਹਾ ਜੇ ਤੁਹਾਡੇ ਨਾਂ 'ਤੇ ਕੋਈ ਮੈਡੀਕਲ ਕਾਲਜ ਲੱਗਣਾ ਆ, ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਾਲਾ ਜਿਹੜਾ ਖਟਕੜ ਕਲਾਂ ਵਾਲਾ ਉਹ ਲੱਗਣਾ। ਮੈਂ ਕਿਹਾ ਇਹ ਬਣਾਓ। ਸੀਐਮ ਸਾਹਿਬ ਨੇ ਕਿਹਾ ਵੀ ਥੋੜ੍ਹੀ ਜਿਹੀ ਨਾ ਵੀ ਫਾਈਨੈਂਸ਼ੀਅਲ ਪ੍ਰੋਬਲਮ ਹੈ ਅਜੇ, ਪਰ ਉਹਨਾਂ ਨੇ ਇਸ ਗੱਲ ਲਈ ਮੈਨੂੰ ਕਿਹਾ ਕਿ ਬਈ ਮੈਂ ਸੋਚਦਾ। ਕੱਲ੍ਹ ਮੈਂ ਫਿਰ ਉਹਨਾਂ ਕੋਲ ਫਿਰ ਗਿਆ ਸੀ ਵੀ ਸਾਡੇ ਕੋਲ 15 ਏਕੜ ਜ਼ਮੀਨ ਉੱਥੇ ਦੇ ਐਨਆਰਆਈ ਡੋਨੇਟ ਕਰਨ ਨੂੰ ਤਿਆਰ ਆ, ਵੀ 10
ਬੰਗੇ ਦੇ। ਖਟਕੜ ਕਲਾਂ।
ਖਟਕੜ ਕਲਾਂ ਦਾ ਕੋਈ ਐਨਆਰਆਈ ਹੈਗੇ ਆ, ਉਹ ਪਿਛਲੀ ਵਾਰੀ ਮਿਲੇ ਸੀ, ਉਹ ਕਹਿੰਦੇ 15 ਏਕੜ ਅਸੀਂ ਦਿੰਦੇ ਹਾਂ ਅਸੀਂ। ਫਿਰ ਮੈਂ ਕੱਲ੍ਹ ਸੀਐਮ ਸਾਹਿਬ ਨੂੰ ਇਹ ਕਿਹਾ ਵੀ 10 ਏਕੜ ਤੁਸੀਂ ਲੈ ਲਓ, ਅਕਵਾਇਰ ਕਰ ਲਓ, ਅਤੇ 25 ਏਕੜਾਂ 'ਚ ਤੁਸੀਂ ਉੱਥੇ ਮੈਡੀਕਲ ਕਾਲਜ ਬਣਾਓ। ਔਰ ਉਹਨੇ ਬੜਾ ਪੋਜ਼ੀਟਿਵਲੀ ਇਹ ਗੱਲ ਮੇਰੀ ਸੁਣੀ ਆ ਔਰ ਇਹ ਤਾਂ ਹੈ ਨਹੀਂ ਕਿ ਮੈਂ 5 ਮਿੰਟ ਬੈਠਿਆ, 10 ਮਿੰਟ ਬੈਠਾ, ਮੈਂ ਸਵਾ ਘੰਟਾ ਬੈਠਿਆ ਉੱਥੇ। ਔਰ ਉਹਨਾਂ ਨੇ ਹੋਰ ਬੜੀਆਂ ਗੱਲਾਂ, ਹੈਲਥ 'ਤੇ ਗੱਲਾਂ ਕੀਤੀਆਂ, ਹੋਰ ਕਈ ਮਸਲੇ। ਉਹਨਾਂ ਨੇ ਐਜ਼ ਏ ਜੋ MP ਉਹਨਾਂ ਦਾ ਐਕਸਪੀਰੀਅੰਸ ਸੀ, ਉਹਦੇ 'ਤੇ ਬੜਾ ਕੁਛ ਉਹਨੇ ਮੈਨੂੰ ਦੱਸਿਆ ਵੀ ਯਾਰ ਤੂੰ ਆਪਣੇ ਏਰੀਏ 'ਚ ਆਹ ਕੰਮ ਕਰ ਲਾ, ਵੀ ਮੈਂ ਤੇਰੀ ਮਦਦ ਕਰੂੰਗਾ। ਸੀ ਵੀ ਮੈਂ ਤੇ CM ਆ ਵੀ
ਅੱਛਾ, ਇੱਕ ਸੀਐਮ ਹੋਣੇ ਦੇ ਨਾਤੇ ਉਹਨਾਂ ਨੇ ਤੁਹਾਨੂੰ ਆਸ਼ਵਾਸਨ ਦਿੱਤਾ ਹੈ।
ਉਹ ਕਹਿੰਦੇ ਮੈਂ 91 ਦਾ CM ਨਹੀਂ, ਮੈਂ 116 ਦਾ CM ਹਾਂ। ਉਹ ਕਹਿੰਦੇ ਵੀ ਤੂੰ ਜਦ ਤੇਰਾ ਦਿਲ ਕਰੇ ਵੀ ਤੂੰ ਆ ਜਾਇਆ ਕਰ, ਮੈਂ ਤੇਰੇ ਕੰਮ ਪ੍ਰਾਇਓਰਟੀ 'ਤੇ ਜਿਹੜੇ ਕਰਨ ਵਾਲੇ ਕਰੂੰਗਾ। ਤਾਂ ਮੈਂ ਸਮਝਦਾ ਕਿ ਇੱਕ CM ਨੂੰ ਇੱਕ MLA ਦਾ ਮਿਲਣਾ, ਇਹ ਐਡਾ ਬਵਾਲ ਖੜ੍ਹਾ ਕਰ ਦੇਣਾ ਕਿ ਵੀ ਇਹ ਆਮ ਆਦਮੀ ਪਾਰਟੀ ਦਾ ਚੱਲ ਜਾਊਗਾ। ਇਹ ਕਹਿੰਦਾ ਮਤਲਬ ਕਿ ਤੁਸੀਂ ਸੋਚਦੇ ਹੋ ਕਿ ਮੈਂ ਮੰਤਰੀ ਬਣਨ ਲਈ ਜਾਂ MP ਬਣਨ ਲਈ ਕਹਿੰਦਾ ਮਤਲਬ ਇੱਧਰ ਉੱਧਰ ਜਾਊਂਗਾ। ਫਿਰ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨਾ, ਉਹਨਾਂ ਨਾਲ ਮੈਂ ਕਿਤੇ ਨਾ ਕਿਤੇ ਗੱਦਾਰੀ ਕਰੂੰਗਾ। ਤਾਂ ਮੈਂ ਸਮਝਦਾ ਕਿ ਮੈਂ ਜਿਹਨਾਂ ਲੋਕਾਂ ਨੇ ਦੋ ਵਾਰੀ ਜਦੋਂ ਅਕਾਲੀ ਦਲ ਦੇ ਅਗੇਂਸਟ ਵੇਵ ਸੀ, ਉਸ ਦੌਰਾਨ ਵੀ ਮੈਨੂੰ ਲੋਕਾਂ ਨੇ ਜਿਤਾਇਆ। ਸੋ ਮੇਰੀ ਇਹ ਡਿਊਟੀ ਬਣਦੀ ਆ ਕਿ ਮੈਂ ਅਕਾਲੀ ਦਲ ਦਾ ਸਿਪਾਹੀ ਬਣ ਕੇ ਰਵਾਂ। ਔਰ ਮੇਰੇ 'ਤੇ ਇਸ ਗੱਲ ਦਾ ਸਦਾ ਪ੍ਰੈਸ਼ਰ ਵੀ ਰਹਿੰਦਾ, ਕਿਉਂਕਿ ਇਹ ਪ੍ਰੈਸ਼ਰ ਰਹਿਣਾ, ਕਿਉਂਕਿ ਜਿਹਨਾਂ ਲੋਕਾਂ ਨੇ ਸਾਨੂੰ ਜਿਤਾਇਆ ਉਹਨਾਂ ਦਾ ਪ੍ਰੈਸ਼ਰ ਮੰਨਣਾ ਵੀ ਮੇਰੀ ਡਿਊਟੀ ਹੈ। ਸੋ ਮੈਨੂੰ ਔਰ ਉਹਨਾਂ ਦੇ ਅਕਾਲੀ ਦਲ 'ਚ ਰਹਿਣਾ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਸ ਤਰ੍ਹਾਂ ਕੱਲ੍ਹ ਮੇਰੇ ਨਾਲ ਬਿਹੇਵ ਕੀਤਾ, ਜਿਸ ਤਰ੍ਹਾਂ ਦਾ ਉਹਨਾਂ ਦਾ ਬਿਹੇਵੀਅਰ ਸੀ, ਔਰ ਮੈਂ ਸਮਝਦਾ ਕਿ ਆਪੋਜੀਸ਼ਨ ਦੇ MLAs ਨੂੰ CM ਨੂੰ ਮਿਲਣਾ ਚਾਹੀਦਾ। ਇਹ ਮੈਂ ਜ਼ਰੂਰ ਕਨਵੇ ਕਰਨਾ ਚਾਹੂੰਗਾ। ਉਹ ਵੋਟਾਂ ਦਾ ਦਵਾਇਆ ਉਹ ਹੋਰ, ਪਰ ਉਹਨਾਂ ਦੇ ਚਿਹਰੇ ਤੋਂ 1% ਵੀ ਇਹ ਨਹੀਂ ਲੱਗਦਾ ਸੀ ਕਿ ਉਹ ਕੋਈ ਮੇਰੇ 'ਤੇ ਕੋਈ ਡੋਰੇ ਪਾ ਰਹੇ ਆ ਜਾਂ ਮੈਨੂੰ ਕੋਈ ਜੁਆਇਨ ਕਰਨ ਲਈ ਕਹਿ ਰਹੇ। ਇੱਦਾਂ ਦੀ ਉਹਨਾਂ ਦੇ ਫੇਸ 'ਤੇ ਕੋਈ ਇੱਦਾਂ ਦੀ ਰੀਡਿੰਗ ਨਹੀਂ ਸੀ। ਉਹ ਮੈਂ ਸਮਝਦਾ ਕਿ ਕੱਲ੍ਹ ਦੀ ਮੁਲਾਕਾਤ ਨੇ ਮੈਨੂੰ ਉਤਸ਼ਾਹਿਤ ਕੀਤਾ ਕਿ ਮੈਂ ਹਰ ਮਹੀਨੇ।